ਮੈਂ ਉਹਨਾਂ ਨੂੰ ਪਰਸਨਲੀ ਜਾਣਦਾ, ਜਿਹੜੇ ਬੰਦੇ ਦੇ ਘਰੇ 6 CUP ਚਾਹ ਦੇ ਇੱਕੋ ਜਿਹੇ ਨਹੀਂ ਹੋ ਸਕਦੇ। ਉਹ ਯਾਰ ਜਦੋਂ ਕਰ ਸਕਦਾ ਸੀ ਉਹਨਾਂ ਤਾਂ ਉਦੋਂ ਨਹੀਂ ਕੀਤਾ, ਹੁਣ ਉਹਨਾਂ ਨੇ ਕੀ ਕਰਨਾ?
ਕਿਉਂਕਿ ਇਹਨਾਂ ਨੂੰ ਇਹ ਪਤਾ ਵੀ ਅਸੀਂ 24 ਦਾ ਇਲੈਕਸ਼ਨ ਹਾਰਾਂਗੇ, ਇਸ ਲਈ ਜਿਹੜੇ ਵੱਡੇ ਵੱਡੇ ਲੀਡਰ ਆ ਆਮ ਆਦਮੀ ਦੇ ਫੜ ਕੇ ਇਹ ਅੰਦਰ ਦੇਈ ਜਾ ਰਹੇ ਨੇ।
ਸ਼ਰਾਬ ਘੋਟਾਲਾ ਇਹਨਾਂ ਦੇ ਕਹਿਣ ਤੇ ਕੀ ਹੋ ਜਾਣਾ? ਇਹਨਾਂ ਦੇ ਕਹਿਣ ਤੇ ਕੁਝ ਨਹੀਂ ਹੋ ਸਕਦਾ। ਕੋਰਟ ਨੇ ਵੀ ਇਹ ਗੱਲ ਕਹੀ ਹੈ ਕਿ ਜੇਕਰ ਤੁਹਾਡੇ ਕੋਲ ਕੋਈ ਪ੍ਰੂਫ ਹੈ, ਪੁਖਤਾ ਸਬੂਤ ਨੇ ਤੇ ਗੱਲ ਕਰੋ।
ਪਰ ਹੁਣ ਇਨਕੁਆਰੀ ਜਾਇਜ਼ ਫੜਿਆ ਗਿਆ, ਉਹਨੂੰ ਇਹਨੂੰ ਚੀਜ਼ ਠੀਕ ਹੈ, ਜਿਹੜਾ ਕਸੂਰਵਾਰ ਆ ਉਹ ਚਾਹੇ ਆਮ ਆਦਮੀ ਪਾਰਟੀ ਦਾ ਹੋਵੇ ਚਾਹੇ ਕਿਸੇ ਪਾਰਟੀ ਦਾ ਹੋਵੇ, ਉਹ ਜਾਊਗਾ, ਜਿਹੜਾ ਕਿਹਨੇ ਕੀਤਾ ਭੁਗਤੂ।
ਸੰਜੇ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਈਡੀ ਦੇ ਵੱਲੋਂ ਤੇ ਅੱਜ ਆਮ ਆਦਮੀ ਪਾਰਟੀ ਪ੍ਰੋਟੈਸਟ ਕਰ ਰਹੀ ਹੈ ਲੁਧਿਆਣਾ ਦੇ ਵਿੱਚ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਲੀਡਰ ਮੌਜੂਦ ਨੇ। ਕਿਵੇਂ ਦੇਖਦੇ ਹੋ ਕਿ ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਈਡੀ ਦੇ ਵੱਲੋਂ ਤੇ ਤੁਹਾਡੇ ਵੱਲੋਂ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ?
ਇਹ ਮੋਦੀ ਸਰਕਾਰ ਦੀ ਹਤਾਸ਼ਾ ਹੈਗੀ ਆ ਜਿਹੜਾ ਸੰਜੇ ਸਿੰਘ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ, ਕਿਉਂਕਿ ਇਹਨਾਂ ਨੂੰ ਇਹ ਪਤਾ ਵੀ ਅਸੀਂ 24 ਦਾ ਇਲੈਕਸ਼ਨ ਹਾਰਾਂਗੇ, ਇਸ ਲਈ ਜਿਹੜੇ ਵੱਡੇ ਵੱਡੇ ਲੀਡਰ ਆ ਆਮ ਆਦਮੀ ਦੇ ਫੜ ਕੇ ਇਹ ਅੰਦਰ ਦੇਈ ਜਾ ਰਹੇ ਨੇ। ਪਹਿਲਾਂ ਇਹਨਾਂ ਨੇ ਮਨੀਸ਼ ਸਿਸੋਦੀਆ ਦੇਤਾ ਅੰਦਰ, ਉਹਦੀ ਜ਼ਮਾਨਤ ਨਹੀਂ ਹੋਈ, ਮੁੜ ਕੇ ਅੱਜ ਫਿਰ ਝੂਠਾ ਇਲਜ਼ਾਮ ਲਾ ਕੇ ਸਾਡੇ ਨੇਤਾ ਸੰਜੇ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਅਸੀਂ ਸਾਰੇ ਪੰਜਾਬ ਵਾਸੀ, ਭਾਰਤ ਵਾਸੀ ਇਸ ਗੱਲ ਦੀ ਨਿੰਦਾ ਕਰਦੇ ਹਾਂ।
ਕਿਤੇ ਨਾ ਕਿਤੇ ਵਿਰੋਧੀ ਧਿਰ ਇਹ ਕਹਿ ਰਹੀ ਹੈ ਕਿ ਜੇ ਸਾਡੇ ਸੁਖਪਾਲ ਖਹਿਰਾ ਨੂੰ ਗ੍ਰਿਫਤਾਰ ਕਰ ਸਕਦੀ ਹੈ ਪੁਲਿਸ ਤਾਂ ਸੰਜੇ ਸਿੰਘ ਨੂੰ ਕਿਉਂ ਨਹੀਂ ਈਡੀ ਗ੍ਰਿਫਤਾਰ ਕਰ ਸਕਦੀ ਜੇ ਸਬੂਤ ਸੀਗੇ?
ਗੱਲ ਇੱਦਾਂ ਹੈ, ਸੁਖਪਾਲ ਖਹਿਰਾ ਦਾ ਆਪਣਾ ਮੈਟਰ ਹੈਗਾ ਔਰ ਸੰਜੇ ਸਿੰਘ ਦਾ ਆਪਣਾ ਮੈਟਰ ਹੈਗਾ। ਸੰਜੇ ਸਿੰਘ ਤੇ ਕੋਈ ਇਲਜ਼ਾਮ ਨਹੀਂ ਅੱਜ ਤੱਕ, ਕਿਉਂਕਿ ਉਹ ਇਹਨਾਂ ਦੇ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਚੰਗੀ ਤਰ੍ਹਾਂ ਮੋਦੀ ਦੀ ਮੁਖਾਲਫਤ ਕਰਦਾ। ਮੋਦੀ ਨੂੰ ਇਹ ਚੰਗਾ ਨਹੀਂ ਲੱਗਦਾ ਵੀ ਜਿਹੜਾ ਮੇਰੀ ਮੁਖਾਲਫਤ ਕਰੇ ਉਹਨੂੰ ਇਹ ਚੁਕਾ ਕੇ ਈਡੀ ਦੇ ਥਰੂ ਅੰਦਰ ਦੇ ਦਿੰਦਾ।
ਤੇ ਆਮ ਆਦਮੀ ਪਾਰਟੀ ਦੇ ਹੋਰ ਲੀਡਰ ਮੌਜੂਦ, ਕਿਵੇਂ ਦੇਖਦੇ ਹੋ ਤੁਹਾਡੀ ਜਿਹੜੀ ਸਰਕਾਰ ਆ ਕਿ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਸ਼ਰਾਬ ਘੋਟਾਲੇ ਦੇ ਤਹਿਤ ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਵਿਰੋਧੀ ਧਿਰ ਇਲਜ਼ਾਮ ਲਗਾ ਰਹੀ ਹੈ ਕਿ ਸੁਖਪਾਲ ਖਹਿਰਾ ਨੂੰ ਪੁਰਾਣੇ ਮੁਕੱਦਮੇ 'ਚ ਕੀਤਾ ਜਾ ਸਕਦਾ, ਇਹਦਾ ਨਵਾਂ ਮੁਕੱਦਮਾ ਹੈ।
ਸੁਖਪਾਲ ਖਹਿਰੇ ਨੂੰ ਤਾਂ ਜਦੋਂ ਕਾਂਗਰਸ ਸਰਕਾਰ ਸੀ ਉਦੋਂ ਵੀ ਹੋਇਆ ਸੀਗਾ, ਉਹਦੇ ਤੇ ਤਾਂ ਉਦੋਂ ਕਾਂਗਰਸ ਦੀ ਸਰਕਾਰ ਹੀ ਸੀ ਨਾ। ਗੱਲ ਇਹ ਹੈ ਕਿ ਜਿਹੜਾ ਸੰਜੇ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਥਾਂ ਥਾਂ ਤੇ ਈਡੀ ਨੇ ਰੇਡ ਕੀਤੀ ਹੈ, ਚੱਪਾ ਚੱਪਾ ਛਾਣ ਮਾਰਿਆ। ਤੁਸੀਂ ਇਹ ਦੱਸੋ ਕੋਈ ਪ੍ਰੂਫ ਮਿਲਿਆ ਉਹਨਾਂ ਨੂੰ? ਕੋਈ ਪ੍ਰੂਫ ਨਹੀਂ ਮਿਲਿਆ। ਜੇ ਅਗਰ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕੱਲ ਦੇਖੋ ਬੀਜੇਪੀ ਚੰਡੀਗੜ੍ਹ ਦਫ਼ਤਰ ਦੇ ਬਾਹਰ ਪ੍ਰੋਟੈਸਟ ਕੀਤਾ ਗਿਆ, ਅੱਜ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਲੁਧਿਆਣੇ ਦੇ ਵਿੱਚ। ਲੋਕਤੰਤਰ ਦੀ ਜਿਹੜੀ ਆਵਾਜ਼ ਹੈ ਇਹ ਬੰਦ ਨਹੀਂ ਕੀਤੀ ਜਾ ਸਕਦੀ। ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੇ ਵਲੰਟੀਅਰ ਨੇ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਜਿੱਥੇ ਹਮੇਸ਼ਾ ਹੀ ਗਰੀਬਾਂ ਦਾ ਭਲਾ ਸੋਚਿਆ ਜਾਂਦਾ ਹੈ। ਸ਼ਰਾਬ ਘੋਟਾਲਾ ਇਹਨਾਂ ਦੇ ਕਹਿਣ ਤੇ ਕੀ ਹੋ ਜਾਣਾ? ਇਹਨਾਂ ਦੇ ਕਹਿਣ ਤੇ ਕੁਝ ਨਹੀਂ ਹੋ ਸਕਦਾ।
ਕੋਰਟ ਨੇ ਵੀ ਇਹ ਗੱਲ ਕਹੀ ਹੈ ਕਿ ਜੇਕਰ ਤੁਹਾਡੇ ਕੋਲ ਕੋਈ ਪ੍ਰੂਫ ਹੈ, ਪੁਖਤਾ ਸਬੂਤ ਨੇ ਤੇ ਗੱਲ ਕਰੋ। ਸਬੂਤ ਇਹਨਾਂ ਕੋਲ ਇੱਕ ਵੀ ਨਹੀਂ ਮਿਲਿਆ।
ਮਨੋਜ ਸਿਸੋਦੀਆ ਦੀ ਫਿਰ ਜ਼ਮਾਨਤ ਕਿਉਂ ਨਹੀਂ ਹੋ ਪਾ ਰਹੀ?
ਦੇਖੋ, ਗੱਲ ਇਹ ਹੈ, ਸੈਂਟਰ ਦੇ ਵਿੱਚ ਸਰਕਾਰ ਕਿਹਦੀ ਹੈ ਇਹ ਦੱਸੋ? ਬੀਜੇਪੀ ਦੀ। ਕਹਿੰਦੇ ਜਿਸਕੀ ਲਾਠੀ ਉਸਕੀ ਭੈਂਸ। ਬੜਾ ਬੜਾ ਕੁਛ ਹੈ ਜਿਹੜੇ ਹੈ ਇਹ ਕਰ ਸਕਦੇ ਹੈ ਬਿਨਾਂ ਪ੍ਰੂਫਾਂ ਤੋਂ, ਬਿਨਾਂ ਸਬੂਤਾਂ ਤੋਂ। ਜਦੋਂ ਚੱਕ ਸਕਦੇ ਆ, ਧੱਕਾ ਕਰ ਰਹੇ ਨੇ ਔਰ ਮਿਲਦਾ ਇਹਨਾਂ ਨੂੰ ਕੁਝ ਵੀ ਨਹੀਂ। ਇਹ ਸਿਰਫ ਕੁਝ ਨਹੀਂ, ਕੇਵਲ ਤੇ ਕੇਵਲ 2024 ਦੀ ਜਿਹੜੀ ਬੁਖਲਾਹਟ ਹੈ ਉਹ ਬੀਜੇਪੀ ਨੂੰ ਹੋ ਰਹੀ ਹੈ, ਹੋਰ ਕੁਝ ਵੀ ਨਹੀਂ ਹੈਗਾ।
ਤੇ ਪੰਜਾਬ ਆਗੂ ਮੌਜੂਦ ਨੇ, ਕਿਵੇਂ ਦੇਖਦੇ ਹੋ ਗਿੱਲ ਸਾਹਿਬ ਕਿ ਤੁਹਾਡੇ ਲੀਡਰ ਨੂੰ, ਕਾਫੀ ਸੀਨੀਅਰ ਲੀਡਰ ਸੀਗੇ ਸੰਜੇ ਸਿੰਘ, ਉਹਨਾਂ ਨੂੰ ਪਿੱਛੇ ਚੱਕ ਲਿਆ, ਮਨੋਜ ਸਿਸੋਦੀਆ ਜ਼ਮਾਨਤ ਨਹੀਂ ਹੋ ਰਹੀ, ਸੁਖਪਾਲ ਖਹਿਰਾ ਦਾ ਨਵਾਂ ਮਾਮਲਾ ਹੈ। ਤੇ ਵਿਰੋਧੀ ਧਿਰ ਕਹਿ ਰਹੀ ਹੈ ਕਿ ਜੇ ਇਹਨਾਂ ਦੇ ਵਿੱਚ ਸੱਚਾਈ ਆ ਤਾਂ ਹੀ ਈਡੀ ਕਰਦੀ ਪਈ ਆ ਕੰਮ ਆਪਣਾ।
ਦੇਖੋ ਜੀ, ਤੁਸੀਂ ਅੱਜ ਦਾ ਅਖਬਾਰ ਪੜ੍ਹਿਆ ਹੋਣਾ, ਵਧੀਆ ਤਕੜੇ ਵੱਡੇ ਅਖਬਾਰ ਨੇ ਛਾਪਿਆ। ਸੁਪਰੀਮ ਕੋਰਟ ਨੇ ਇਹਨਾਂ ਨੂੰ ਫਿੱਟ ਲਾਹਨਤ ਪਾਈ ਆ ਭਈ ਕੋਈ ਬਰਾਮਦ ਦਾ ਦੱਸੋ ਕੀ ਹੋਇਆ। ਮੈਂ ਉਹਨਾਂ ਨੂੰ ਪਰਸਨਲੀ ਜਾਣਦਾ, ਜਿਹੜੇ ਬੰਦੇ ਦੇ ਘਰੇ 6 CUP ਚਾਹ ਦੇ ਇੱਕੋ ਜਿਹੇ ਨਹੀਂ ਹੋ ਸਕਦੇ। ਉਹ ਯਾਰ, ਜਦੋਂ ਕਰ ਸਕਦਾ ਸੀ ਉਹਨਾਂ ਤਾਂ ਉਦੋਂ ਨਹੀਂ ਕੀਤਾ, ਹੁਣ ਉਹਨਾਂ ਨੇ ਕੀ ਕਰਨਾ? ਔਰ ਬੇਹੱਦ ਸੰਜੇ ਸਿੰਘ ਇਮਾਨਦਾਰ ਆਦਮੀ ਨੇ, ਔਰ ਇਹ ਤਾਂ ਸਰਕਾਰ 2024 ਦੇ ਇਲੈਕਸ਼ਨਾਂ ਦੇ ਵਿੱਚ ਸਿਰਫ ਆਪਦੇ ਚੰਦ ਪੂੰਜੀਪਤੀਆਂ ਨੂੰ ਖੁਸ਼ ਕਰਨ ਲਈ ਇਹ ਬਣਾਈ ਜਾਂਦੀ। ਅੱਗੇ ਸਿਸੋਦੀਆ, ਸਤਿੰਦਰ ਜੈਨ ਜੀ ਬੈਠੇ ਅੰਦਰ, ਸਿਸੋਦੀਆ ਸਾਹਿਬ ਬੈਠੇ, ਹੁਣ ਸੰਜੇ ਸਿੰਘ ਜੀ ਆ। ਪ੍ਰੂਫ ਕਿਤੇ ਵੀ ਨਹੀਂ ਕੁਛ ਹੋ ਰਿਹਾ, ਇੱਕ ਪੈਸੇ ਦਾ ਘਪਲਾ ਨਿਕਲਿਆ। ਤੁਹਾਨੂੰ ਇੱਕ ਹੋਰ ਦੱਸਦਾ, ਸੰਜੇ ਸਿੰਘ ਦੇ ਫਾਦਰ ਨੇ ਇਹ ਬਿਆਨ ਦਿੱਤਾ ਵੀ ਜੇ ਤੁਸੀਂ 5 ਰੁਪਈਏ ਦਾ ਵੀ ਕੱਢਦੇ ਹੋ, ਮੈਂ ਆਪ ਇਹਨੂੰ ਤੁਹਾਡੇ ਪੇਸ਼ ਕਰਨ ਆਉਂਗਾ, ਆਪ ਅੰਦਰ ਕਰਾਉਂ।
ਕਿਤੇ ਨਾ ਕਿਤੇ ਇੰਡੀਆ ਦਾ ਗੱਠਜੋੜ ਹੋ ਰਿਹਾ ਸੀਗਾ, ਉਦੋਂ ਸੁਖਪਾਲ ਖਹਿਰਾ ਪੰਜਾਬ ਪੁਲਿਸ ਚੱਕ ਲੈਂਦੀ ਹੈ ਤੇ ਵਿਰੋਧੀਆਂ ਨਿਸ਼ਾਨੇ ਤੇ ਆਮ ਆਦਮੀ ਪਾਰਟੀ ਆ ਜਾਂਦੀ ਕਿ ਤੁਸੀਂ ਇੱਕ ਪਾਸੇ ਗੱਠਜੋੜ ਕਰ ਰਹੇ ਹੋ ਕਾਂਗਰਸ ਨਾਲ, ਉੱਤੋਂ ਉਹਨਾਂ ਦੇ ਬੰਦੇ ਚੱਕੀ ਜਾ ਰਹੇ ਹੋ।
ਦੇਖੋ, ਤੁਹਾਨੂੰ ਸ਼ਾਇਦ ਪਤਾ ਨਹੀਂ ਹੋਣਾ, ਤੁਹਾਨੂੰ ਦੱਸ ਦਈਏ, ਆਪਣੇ ਸੁਖਪਾਲ ਖਹਿਰਾ ਜੀ ਨੇ ਜਦੋਂ ਕੇਸ ਲਿਆ ਸੁਪਰੀਮ ਕੋਰਟ ਤੋਂ, ਇਹਨਾਂ ਨੇ ਇਨਕੁਆਇਰੀ ਲਵਾਈ ਸੀ ਵੀ ਮੇਰੇ ਸਿਟਿੰਗ ਜੱਜ ਦੀ ਦੇਖ ਰੇਖ ਥੱਲੇ ਮੇਰੀ ਇਨਕੁਆਇਰੀ ਹੋਵੇ। ਉਹਨਾਂ ਨੇ ਸੈਸ਼ਨ ਜੱਜ ਨੂੰ ਦਿੱਤੀ, ਸੈਸ਼ਨ ਜੱਜ ਨੇ ਪੁਲਿਸ ਨੂੰ ਬੁਲਾ ਕੇ ਆਪ ਡਿਊਟੀ ਲਾਈ ਆ। ਉਹਨਾਂ ਨੇ ਐਸਐਸਪੀ ਸਾਹਿਬ ਨੇ ਇਨਕੁਆਇਰੀ ਕਰਕੇ ਸੈਸ਼ਨ ਜੱਜ ਨੂੰ ਦਿੱਤੀ, ਉਹਨਾਂ ਨੇ ਸੁਪਰੀਮ ਕੋਰਟ ਨੂੰ ਭੇਜਤੀ। ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ ਤੇ ਸੁਖਪਾਲ ਖਹਿਰਾ ਜੀ ਨੂੰ ਫੜਿਆ ਗਿਆ ਵਾ। ਕੋਈ ਉਹ ਚ ਹੈ ਨਹੀਂਗਾ, ਕਿਉਂਕਿ 2015 ਦਾ ਅਕਾਲੀ ਸਰਕਾਰ ਵੇਲੇ ਦਾ ਕੇਸ ਆ ਔਰ ਉਹਦੇ ਵਿੱਚ ਪਿਛਲੀ ਵਾਰੀ ਵੀ ਇਹਨਾਂ ਨੇ ਗੰਢ ਤੋਪ ਕਰਕੇ ਆਪਦਾ ਬਚਾਅ ਕਰਦੇ ਰਹੇ, ਪਰ ਹੁਣ ਇਨਕੁਆਇਰੀ ਜਾਇਜ਼ ਫੜਿਆ ਗਿਆ। ਉਹਨੂੰ ਇਹਨੂੰ ਚੀਜ਼ ਠੀਕ ਆ, ਜਿਹੜਾ ਕਸੂਰਵਾਰ ਆ ਉਹ ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਕਿਸੇ ਪਾਰਟੀ ਦਾ ਹੋਵੇ, ਉਹ ਜਾਊਗਾ, ਜਿਹੜਾ ਜਿਹਨੇ ਕੀਤਾ ਭੁਗਤੂ।
ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਪ੍ਰੋਟੈਸਟ ਹੈ ਲੁਧਿਆਣਾ ਦੇ ਵਿੱਚ ਲਗਾਤਾਰ ਚੱਲ ਰਿਹਾ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਹੈ ਉਹ ਲਗਾਤਾਰ ਜਿਹੜਾ ਹੈ ਸੱਤਾ ਧਿਰ ਦੇ ਉੱਤੇ, ਜਿਹੜੀ ਬੀਜੇਪੀ ਆ ਉਹਦੇ ਉੱਤੇ ਇਲਜ਼ਾਮ ਲਗਾ ਰਹੀ ਹੈ। ਕੇਂਦਰ ਦੀ ਸੱਤਾ ਧਿਰ ਆ ਆਮ ਆਦਮੀ ਪਾਰਟੀ, ਦੇ ਜਿਹੜੇ ਵਲੰਟੀਅਰ ਆ, ਉਹ ਇਲਜ਼ਾਮ ਲਗਾ ਰਹੇ ਨੇ ਬੀਜੇਪੀ ਦੇ ਉੱਤੇ ਕਿ ਜਿਹੜੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਚੱਕਿਆ ਜਾ ਰਿਹਾ, ਲਗਾਤਾਰ ਜਿਹੜਾ ਚੱਕਿਆ ਜਾ ਰਿਹਾ, ਤੇ ਉਹ ਕਿਤੇ ਨਾ ਕਿਤੇ ਰਾਜਨੀਤਿਕ ਜਿਹੜਾ ਘਾਣ ਹੋ ਰਿਹਾ ਰਾਜਨੀਤੀ ਦਾ, ਕਿਤੇ ਨਾ ਕਿਤੇ 2024 ਦੇ ਇਲੈਕਸ਼ਨਾਂ ਤੋਂ ਪਹਿਲਾਂ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਬੱਲੂ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.